ਹਾਂਜੀ ਬੋਲੋ ਸਾਵਾ ਅੱਜ ਜਿਹੜਾ ਹੈਗਾ ਸੁਖਵੀਰ ਬਾਦਲ ਜੀ ਤੇ ਪਹੁੰਚ ਰਹੇ ਕੀ ਕਹਿਣਾ ਚਾਹੁੰਦੇ ਆ ਅੱਜ ਜਿਵੇਂ ਆਪਾਂ ਲੜੀਵਾਰ ਸੁਖਵੀਰ ਬਾਦਲ ਜੀ ਹਰ ਤਕਰੀਬਨ ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਜਾਂ ਬੰਨ ਜਿੱਥੇ ਬੰਨਾਂ ਦੀ ਸਥਿਤੀ ਗੰਭੀਰ ਆ ਉੱਥੇ ਜਾ ਕੇ ਜੋ ਵੀ ਮਤਲਬ ਤਿਲਫੁਲਾ ਉਹ ਐਜ਼ਏ ਜੋ ਖੇਤਰੀ ਪਾਰਟੀ ਨੂੰ ਆਪਦਾ ਰੋਲ ਅਦਾ ਕਰਨਾ ਚਾਹੀਦਾ ਵਾ ਉਹ ਅਸੀਂ ਕਰ ਰਹੇ ਆ ਜੀ ਜਿੱਥੇ ਵੀ ਜਿੰਨਾ ਵੀ ਤਿਲਫੁਲਾ ਚਲੋ ਸਾਡਾ ਵੀ ਵਿੱਚ ਪੈਣਾ ਚਾਹੀਦਾ ਗੇ ਅਪੀਲ ਕਰੂੰਗੇ ਜਿਹੜੀ ਹੈਗੀ ਆ ਪਬਲਿਕ ਹੈਗੀ ਆ ਪਬਲਿਕ ਨੂੰ ਤਾਂ ਧੰਨਵਾਦ ਕਰਾਂਗੇ ਜੀ ਜਿਹੜਾ ਬੰਨ ਸਾਂਮੀ ਬੈਠੇ ਆ ਠੀਕ ਹੈ ਨਾ ਜਿਹੜੇ ਇਹ ਕੰਮ ਸੀਗੇ ਪਹਿਲਾਂ ਦੇ ਕਰਨ ਵਾਲੇ ਕੰਮ ਸੀਗੇ ਚਲੋ ਨਹੀਂ ਹੋਏ ਤਾਂ ਇਸ ਟਾਈਮ ਕੋਈ ਸਿਆਸਤ ਕਰਨ ਦਾ ਉਹ ਵੀ ਹੈ ਨਹੀਂ ਅਸੀਂ ਇਸ ਟਾਈਮ ਤਾਂ ਆਪਾਂ ਨੂੰ ਪੰਜਾਬ ਨੂੰ ਬਚਾਈਏ ਆਪਦੇ ਭੈਣਾ ਭਾਈਆਂ ਨੂੰ ਬਚਾਈਏ ਜਿੰਨਾ ਸਾਡਾ ਨਾਮ ਮਾਲੀ ਨੁਕਸਾਨ ਹੋਵੇ ਨਾ ਸਾਡਾ ਜਾਨੀ ਨੁਕਸਾਨ ਹੋਵੇ ਉਹਦੇ ਬਾਅਦ ਤੋਂ ਬਾਅਦ ਹੁਣ ਤਾਂ ਆਪਾਂ ਰਾਜਨੀਤੀ ਨੂੰ ਪਰੇ ਰੱਖ ਕੇ ਆਪਾਂ ਬਚਾਉਣ ਦੇ ਵੱਲ ਚੱਲੀਏ ਜੀ ਸਿੰਘ ਸਾਹਿਬ ਜੀ دریا ਆ دریا ਦਾ ਜਿਹੜਾ ਲੈਵਲ ਆ ਲੈਵਲ ਹੁਣ ਕਾਫੀ ਘਟਿਆ ਆ ਉਹਦੇ ਬਾਰੇ ਕੀ ਕਹਿੰਦੇ ਹਾਂਜੀ ਅੱਗੇ ਨਾਲੋਂ ਲੈਵਲ ਘਟਿਆ ਆ ਜੀ ਤੇ ਸ਼ੁਕਰ ਕਰਦੇ ਪਰ ਉਹ ਥੱਲੇ ਲੈਵਲ ਕਰਕੇ ਖਾਰ ਵੀ ਲੱਗੀ ਹੋਈ ਹੈ ਜੀ ਉੱਥੇ ਉਹ ਢਾ ਲੱਗੇ ਢਾ ਲੱਗੀ ਉਥੋਂ ਉਹ ਵੀ ਸਾਡੇ ਲੱਗੇ ਹੋਏ ਆ ਜੋ ਦੇ ਜਿਹੜੇ ਹੈਗੇ ਨੇ ਐ ਪਾਰਟੀ ਭਾਜੀ ਤੋਂ ਉੱਪਰ ਉੱਠ ਕੇ ਸਾਰੇ ਹੀ ਮਤਲਬ ਕੋਈ ਇਸ ਟਾਈਮ ਕਿਸੇ ਆਪਾਂ ਪਾਰਟੀ ਦੀ ਨਹੀਂ ਗੱਲ ਕਰ ਸਕਦੇ ਸਾਰੇ ਆਪੋ ਆਪਣੇ ਜੋ ਸਾਡੇ ਪੰਜਾਬੀਆਂ ਨੂੰ ਇਕਾ ਜਿਵੇਂ ਆਪਾਂ ਅੰਦੋਲਨ ਵੇਲੇ ਇਕੱਠੇ ਸੀ ਉਵੇਂ ਇਕੱਠੇ ਹੋ ਕੇ ਬੰਨ ਨੂੰ ਸਾਮ ਰਏ ਆ ਸਾਰੇ ਜਿਹਦਾ ਰਾਜ ਤੇ ਕੰਮ ਚੱਲਦਾ ਆ ਉਸ ਕੰਮ ਨੂੰ ਲੈ ਕੇ ਤੁਹਾਡਾ ਕੀ ਤਸੱਲੀ ਹਰ ਹਾਂਜੀ ਜਿਹਦਾ ਬੰਨ ਤੇ ਕੰਮ ਚੱਲਦਾ ਆ ਕੰਮ ਸਾਡਾ ਭਾਈਚਾਰਾ ਸਾਰਾ ਕੰਮ ਤਕੜੇ ਹੋ ਕੇ ਕਰ ਰਿਹਾ ਜੀ ਤਸੱਲੀ ਆ ਜੀ ਜੋ ਸਾਡੇ ਨੇ ਆਪਦੇ ਭਾਈਚਾਰੇ ਨੇ ਕਰ ਲੈਣਾ ਆਪਦੇ ਲਈ ਕਰ ਲੈਣਾ ਉਹ ਹੋਰ ਕੋਈ ਥੋੜਾ ਕਰ ਸਕਦਾ ਤੁਹਾਨੂੰ ਕੀ ਲੱਗਦਾ ਵੀ ਬੰਨ ਹੁਣ ਇਸ ਵੇਲੇ ਅੰਤਰੇ ਤੋਂ ਬਾਹਰ ਆ ਇਹ ਤਾਂ ਸੱਚੇ ਪਾਤਸ਼ਾਹ ਮਾਲਕ ਜਾਣਦਾ ਜੀ ਇਹ ਚੀਜ਼ ਨੂੰ ਕਿਉਂ ਕੁਦਰਤ ਦੇ ਨਾਲ ਆਪਾਂ ਕਹਿ ਨਹੀਂ ਸਕਦੇ ਕੁਝ ਵੀ ਕਦੇ ਵੀ ਕੋਈ ਵੀ ਪਰ ਫਿਰਾਲਾ ਆਪਣਾ ਜੋਰ ਲੱਗਿਆ ਹੋਇਆ ਮਹਾਰਾਜ ਮੇਰ ਰੱਖੇ ਆਪਦਾ ਮੇਰਾ ਪਰੇ ਹੱਥ ਆਪਣੇ ਸਾਰਿਆਂ ਦੇ ਸਿਰ ਤੇ ਰੱਖੇ ਕਿ ਮਤਲਬ ਹਾਲ ਤੱਕ ਸਾਰੇ ਜੁਟੇ ਹੋਏ ਆ ਜੀ ਕੋਲਰ ਸਾਹਿਬ ਕਿੱਦਾਂ ਹੁਣ ਹੜਾ ਤੋਂ ਬਾਅਦ ਜਿਹੜਾ ਹੈਗਾ ਲੋਕਾਂ ਦਾ ਕਾਫੀ ਨੁਕਸਾਨ ਹੋਣਾ ਹੈਗਾ ਉਸ ਬਾਰੇ ਕੀ ਵਿਚਾਰ ਹੈਗੇ ਬਾਜੀ ਇਹ ਤਾਂ ਜੀ ਸਰਕਾਰਾਂ ਦਾ ਕੰਮ ਹੁੰਦਾ ਕਿ ਉਹਨਾਂ ਦਾ ਸਰਵੇ ਕਰਕੇ ਤੇ ਜੋ ਨੁਕਸਾਨ ਬਣਦਾ ਉਹ ਪਰਭਾਈ ਕੀਤੀ ਜਾਵੇ ਜੇ ਸਰਕਾਰਾਂ ਕਰਨਗੀਆਂ ਤਾਂ ਉਹਨਾਂ ਦਾ ਧੰਨਵਾਦ ਕਰਾਂਗੇ ਜੇ ਨਹੀਂ ਕਰਨਗੀਆਂ ਤਾਂ ਅਸੀਂ ਧਰਨੇ ਵਿਚਾਰੇ ਕਰਾਂਗੇ ਸਾਰਾ ਕੁਝ ਜੋ ਆਪੋਜੀਸ਼ਨ ਦਾ ਰੋਲ ਹੁੰਦਾ ਉਹ ਅਦਾ ਕਰਾਂਗੇ